ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜਿੱਥੇ ਇੱਕ ਬਹਾਦਰ ਯੋਧਾ ਸੀ, ਉੱਥੇ ਹੀ ਉਹ ਇੱਕ ਸੂਝਵਾਨ ਅਤੇ ਦੂਰ ਅੰਦੇਸ਼ੀ ਸ਼ਾਸਕ ਵੀ ਸੀ। ਮਹਾਰਾਜਾ ਰਣਜੀਤ ਸਿੰਘ ਦੇ ਸ਼ਾਸਨ ਕਾਲ ਵਿੱਚ ਬਹੁਤ ਅਨੋਖੇ ਅਤੇ ਨਵੇਂ ਵਰਤਾਰੇ ਵਾਪਰੇ, ਜਿਨ੍ਹਾਂ ਨੇ ਲੁਕਾਈ ਦੇ ਨਾਲ-ਨਾਲ ਦੂਰ ਦਰਾਜ ਦੇ ਰਾਜਿਆਂ ਮਹਾਰਾਜਿਆਂ ਨੂੰ ਵੀ ਪ੍ਰਭਾਵਿਤ ਕੀਤਾ। ਮਹਾਰਾਜਾ ਰਣਜੀਤ ਸਿੰਘ ਦੀ ਸ਼ਖਸੀਅਤ ਅਜਿਹੀ ਸੀ ਕਿ ਕੋਈ ਵੀ ਉਸ ਨੂੰ ਮਿਲ ਕੇ ਉਸ ਦਾ ਪ੍ਰਸ਼ੰਸਕ ਬਣੇ ਬਿਨਾਂ ਨਹੀਂ ਸੀ ਰਹਿ ਸਕਦਾ। ਬੇਸ਼ੱਕ ਮਹਾਰਾਜਾ ਰਣਜੀਤ ਸਿੰਘ ਵਿੱਚ ਕਈ ਔਗਣ ਵੀ ਸਨ, ਪਰੰਤੂ ਉਸ ਦੀ ਸ਼ਖਸੀਅਤ ਵਿੱਚ ਅਜਿਹੇ ਉੱਤਮ ਗੁਣ ਸਨ ਜੋ ਉਸ ਦੇ ਸਾਰੇ ਔਗਣਾਂ ਨੂੰ ਲੁਕੋ ਲੈਂਦੇ ਸਨ। ਸਰੀਰਕ ਤੌਰ ਤੇ ਬੇਸ਼ੱਕ ਮਹਾਰਾਜਾ ਰਣਜੀਤ ਸਿੰਘ ਬਹੁਤਾ ਆਕਰਸ਼ਕ ਨਹੀਂ ਸੀ, ਪਰੰਤੂ ਉਸ ਦਾ ਲਹਿਜਾ ਅਤੇ ਬੋਲਬਾਣੀ ਉਸ ਦੀ ਇਸ ਕਮੀ ਨੂੰ ਕਦੇ ਸਾਹਮਣੇ ਨਹੀਂ ਸੀ ਆਉਣ ਦਿੰਦੀ। ਜਿੱਥੇ ਦੇਸ਼ ਦੇ ਲੋਕ ਉਸ ਦੀ ਸ਼ਖਸੀਅਤ ਤੇ ਮੋਹਿਤ ਸਨ, ਉੱਥੇ ਹੀ ਬਹੁਤ ਸਾਰੇ ਅੰਗਰੇਜ਼ ਅਧਿਕਾਰੀ ਅਤੇ ਵਿਦਵਾਨ ਵੀ ਉਸ ਤੋਂ ਬੇਹੱਦ ਪ੍ਰਭਾਵਿਤ ਸਨ। ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਦੇ ਸਮਕਾਲੀ ਅੰਗਰੇਜ਼ ਅਧਿਕਾਰੀਆਂ ਦੀ ਜ਼ੁਬਾਨੀ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਮਹਾਰਾਜਾ ਰਣਜੀਤ ਸਿੰਘ ਦੀ ਸ਼ਖਸੀਅਤ ਕਿਹੋ ਜਿਹੀ ਸੀ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਵਾਲਾ ਆਈਕਨ ਜ਼ਰੂਰ ਦਬਾ ਲਵੋ। ਮਹਾਰਾਜਾ ਰਣਜੀਤ ਸਿੰਘ ਦੇ ਸੁਭਾਅ, ਕਾਰਜ ਪ੍ਰਣਾਲੀ, ਰਾਜ ਭਾਗ ਦੇ ਤਰੀਕੇ ਅਤੇ ਉਸ ਦੀ ਸਮੁੱਚੀ ਸ਼ਖਸੀਅਤ ਬਾਰੇ ਕਈ ਅੰਗਰੇਜ਼ ਅਧਿਕਾਰੀਆਂ ਅਤੇ ਵਿਦੇਸ਼ੀ ਲੇਖਕਾਂ ਨੇ ਅਜਿਹੀਆਂ ਗੱਲਾਂ ਲਿਖੀਆਂ ਹਨ ਜਿਨ੍ਹਾਂ ਬਾਰੇ ਵਿਰਲੇ ਹੀ ਲੋਕ ਜਾਣਦੇ ਹਨ। ਅੱਜ ਤੁਹਾਡੇ ਸਾਹਮਣੇ ਇਹਨਾਂ ਅੰਗਰੇਜ਼ਾਂ ਦੀਆਂ ਉਹਨਾਂ ਲਿਖਤਾਂ ਵਿੱਚੋਂ ਕੁਝ ਅੰਸ਼ ਪੇਸ਼ ਕਰਾਂਗੇ ਜਿਨ੍ਹਾਂ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਅਸਲ ਅਕਸ ਉੱਭਰ ਕੇ ਸਾਹਮਣੇ ਆਵੇਗਾ। ਪ੍ਰਸਿੱਧ ਯਾਤਰੀ ਸਰ ਅਲੈਗਜ਼ੈਂਡਰ ਬਰਨਜ਼ ਆਪਣੀ ਲਿਖਤ ਟਰੈਵਲਜ਼ ਇਨਟੂ ਬੁਖਾਰਾ ਵਿੱਚ ਲਿਖਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਮਿਲਣ ਤੋਂ ਬਾਅਦ ਉਸ ਦਾ ਮਹਾਰਾਜੇ ਤੋਂ ਵਿਛੜਨ ਨੂੰ ਦਿਲ ਨਾ ਕੀਤਾ। ਉਹ ਲਿਖਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਵਿੱਦਿਆ ਅਤੇ ਵਿਸ਼ੇਸ਼ ਸਲਾਹਕਾਰਾਂ ਤੋਂ ਬਗੈਰ ਹੈਰਾਨ ਕਰਨ ਵਾਲੀ ਸਮਝਦਾਰੀ ਨਾਲ ਹਰ ਕੰਮ ਨੂੰ ਅੰਜਾਮ ਦਿੰਦਾ ਸੀ। ਮਹਾਰਾਜਾ ਆਪਣੀ ਤਾਕਤ ਦੀ ਵਰਤੋਂ ਵੀ ਇੰਨੀ ਹਮਦਰਦੀ ਨਾਲ ਕਰਦਾ ਸੀ ਜਿਸ ਦੀ ਮਿਸਾਲ ਭਾਰਤੀ ਹੁਕਮਰਾਨਾਂ ਵਿੱਚ ਮੁਸ਼ਕਲ ਨਾਲ ਹੀ ਮਿਲਦੀ ਹੈ। ਇਤਿਹਾਸਕਾਰ ਅਤੇ ਕੈਪਟਨ ਜੇ.ਡੀ. ਕਨਿੰਗਮ ਆਪਣੀ ਕਿਤਾਬ ਹਿਸਟਰੀ ਆਫ ਸਿੱਖਸ ਵਿੱਚ ਲਿਖਦਾ ਹੈ ਕਿ ਰਣਜੀਤ ਸਿੰਘ ਨੇ ਪੰਜਾਬ ਨੂੰ ਇੱਕ ਪਤਨ ਵੱਲ ਜਾ ਰਹੇ ਰਾਜ ਸੰਘ ਵਜੋਂ ਹਾਸਲ ਕੀਤਾ ਸੀ। ਇਹ ਖਿੱਤਾ ਉਸ ਵੇਲੇ ਸਰਦਾਰਾਂ ਦੇ ਝਗੜਿਆਂ ਦਾ ਸ਼ਿਕਾਰ ਸੀ ਅਤੇ ਮਰਹੱਟਿਆਂ ਅਤੇ ਅੰਗਰੇਜ਼ਾਂ ਦਾ ਇਸ ਉੱਤੇ ਪੂਰਾ ਦਬਾਅ ਸੀ। ਉਸਨੇ ਬੇਹੱਦ ਸੂਝ-ਬੂਝ ਅਤੇ ਬਹਾਦਰੀ ਨਾਲ ਇਸ ਪੂਰੇ ਖਿੱਤੇ ਨੂੰ ਇਕਜੁੱਟ ਕੀਤਾ। ਮਹਾਰਾਜਾ ਰਣਜੀਤ ਸਿੰਘ ਨੇ ਕਾਬਲ ਤੋਂ ਉਸ ਦੇ ਅਹਿਮ ਸੂਬੇ ਜਿੱਤੇ ਅਤੇ ਅੰਗਰੇਜ਼ਾਂ ਨੂੰ ਆਪਣੇ ਮਾਮਲਿਆਂ ਵਿੱਚ ਦਖਲ ਦੇਣ ਤੋਂ ਸਖਤੀ ਨਾਲ ਰੋਕਿਆ। ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਦਾ ਜਰਨੈਲ ਅਲੈਗਜ਼ੈਂਡਰ ਗਾਰਡਨਰ ਆਪਣੀ ਲਿਖਤ ਮੈਮਰੀਜ਼ ਆਫ ਅਲੈਕਸ ਵਿੱਚ ਲਿਖਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਉਹਨਾਂ ਮਹਾਨ ਕਾਬਲ ਆਦਮੀਆਂ ਵਿੱਚੋਂ ਸੀ ਜਿਨ੍ਹਾਂ ਨੂੰ ਸੰਸਾਰ ਦੀ ਰੂਪਰੇਖਾ ਬਦਲਣ ਲਈ ਕੇਵਲ ਇੱਕ ਮੌਕੇ ਦੀ ਲੋੜ ਹੁੰਦੀ ਹੈ। ਇਸੇ ਤਰ੍ਹਾਂ ਜਨਰਲ ਜੌਨ ਗਾਰਡਨ ਆਪਣੀ ਕਿਤਾਬ ਦਾ ਸਿੱਖਸ ਵਿੱਚ ਲਿਖਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਵਧੇਰੇ ਪੜ੍ਹੇ ਲਿਖੇ ਲੋਕਾਂ ਦੇ ਮੁਕਾਬਲੇ ਆਪਣੇ ਰਾਜ ਦੇ ਕੰਮਾਂ ਨੂੰ ਚੰਗੀ ਜੁਗਤ ਨਾਲ ਕਰਦਾ ਸੀ। ਇਸ ਦੇ ਲਈ ਉਸ ਦੀ ਪੱਕੀ ਯਾਦਾਸ਼ਤ, ਚੁਸਤ ਦਿਮਾਗ ਅਤੇ ਤੀਬਰ ਸੂਝ-ਬੂਝ ਜ਼ਿੰਮੇਵਾਰ ਸੀ। ਉਸ ਦਾ ਰਾਜ ਦਰਬਾਰ ਪੂਰਬੀ ਠਾਠ ਨਾਲ ਚਮਕਦਾ ਸੀ, ਪਰੰਤੂ ਉਹ ਆਪ ਆਪਣੇ ਵਧੀਆ ਪਹਿਰਾਵੇ ਵਾਲੇ ਸਰਦਾਰਾਂ ਵਿੱਚ ਇੰਨਾ ਸਾਦਾ ਪਹਿਰਾਵਾ ਰੱਖਦਾ ਸੀ ਕਿ ਉਹ ਖਾਸਾਂ ਵਿੱਚੋਂ ਵੀ ਖਾਸ ਲੱਗਦਾ ਸੀ। ਅੰਗਰੇਜ਼ ਅਧਿਕਾਰੀ ਵਿਕਟਰ ਯਾਕਮੋ ਲੈਟਰਜ਼ ਫਰੋਮ ਇੰਡੀਆ ਵਿੱਚ ਲਿਖਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੀ ਗੱਲਬਾਤ ਚੰਗੇ-ਚੰਗੇ ਨੀਤੀਵਾਨਾਂ ਨੂੰ ਵੀ ਸੋਚਾਂ ਵਿੱਚ ਪਾ ਦਿੰਦੀ ਸੀ। ਉਸ ਵਿੱਚ ਕਿਸੇ ਵੀ ਚੀਜ਼ ਲਈ ਜਿਗਿਆਸਾ ਕੁੱਟ-ਕੁੱਟ ਕੇ ਭਰੀ ਹੋਈ ਸੀ। ਉਹ ਲਿਖਦਾ ਹੈ ਕਿ ਸਾਡਾ ਸਿਆਣੇ ਤੋਂ ਸਿਆਣਾ ਨੀਤੀ ਘਾੜਾ ਵੀ ਮਹਾਰਾਜਾ ਰਣਜੀਤ ਸਿੰਘ ਦੇ ਸਾਹਮਣੇ ਬਿਲਕੁਲ ਸਧਾਰਨ ਜਾਪਦਾ ਸੀ।
ਹਿਸਟਰੀ ਆਫ ਪੰਜਾਬ ਦਾ ਰਚੈਤਾ ਸੈਯਦ ਮੁਹੰਮਦ ਲਤੀਫ ਲਿਖਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਆਪਣੇ ਦਿੱਤੇ ਹੋਏ ਹੁਕਮਾਂ ਨੂੰ ਜਾਰੀ ਕਰਨ ਤੋਂ ਪਹਿਲਾਂ ਫਾਰਸੀ, ਪੰਜਾਬੀ ਜਾਂ ਹਿੰਦੀ ਵਿੱਚ ਧਿਆਨ ਨਾਲ ਸੁਣਦਾ ਸੀ। ਉਹ ਧਿਆਨ ਰੱਖਦਾ ਸੀ ਕਿ ਉਸ ਦੇ ਹੁਕਮ ਠੀਕ ਰੂਪ ਵਿੱਚ ਲਿਖੇ ਹੋਣ ਅਤੇ ਉਸ ਦੇ ਵਿਚਾਰਾਂ ਦੇ ਅਨੁਰੂਪ ਹੋਣ। ਇਤਿਹਾਸਕਾਰ John Marshman History of India ਵਿੱਚ ਲਿਖਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਸ਼ਿਵਾਜੀ ਅਤੇ ਹੈਦਰ ਅਲੀ ਵਾਲੀ ਮਹਾਨ ਅਤੇ ਕਰਤਾਰੀ ਪ੍ਰਤਿਭਾ ਦਾ ਮਾਲਕ ਸੀ। W. L. MacGregor History of Sikhs ਵਿੱਚ ਲਿਖਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਇੱਕ ਆਮ ਮਨੁੱਖ ਨਹੀਂ ਸੀ, ਬਲਕਿ ਐਸੀਆਂ ਮਾਨਸਿਕ ਸ਼ਕਤੀਆਂ ਦਾ ਮਾਲਕ ਸੀ ਜੋ ਪੂਰਬੀ ਅਤੇ ਪੱਛਮੀ ਦੁਨੀਆ ਵਿੱਚ ਕਦੇ ਕਦਾਈਂ ਹੀ ਵੇਖਣ ਨੂੰ ਮਿਲਦੀਆਂ ਹਨ। ਇਸੇ ਤਰ੍ਹਾਂ Captain Murray History of Punjab ਵਿੱਚ ਲਿਖਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੀ ਤੁਲਨਾ ਮੁਹੰਮਦ ਅਲੀ ਅਤੇ ਨੈਪੋਲੀਅਨ ਨਾਲ ਕੀਤੀ ਜਾਂਦੀ ਹੈ, ਪਰੰਤੂ ਜੇਕਰ ਪਰਿਸਥਿਤੀਆਂ ਦੇ ਪਿਛੋਕੜ ਵਿੱਚ ਦੇਖਿਆ ਜਾਵੇ ਤਾਂ ਉਹ ਇਹਨਾਂ ਦੋਹਾਂ ਨਾਲੋਂ ਮਹਾਨ ਯੋਧਾ ਸੀ। ਉਹ ਲਿਖਦਾ ਹੈ ਕਿ ਉਸਨੇ ਆਪਣੇ ਰਾਜ ਵਿੱਚ ਕਦੇ ਵੀ ਕਿਸੇ ਦੋਸ਼ੀ ਨੂੰ ਵੱਡੇ ਤੋਂ ਵੱਡੇ ਅਪਰਾਧ ਲਈ ਵੀ ਫਾਂਸੀ ਦੀ ਸਜ਼ਾ ਨਹੀਂ ਦਿੱਤੀ। ਕੋਈ ਵੀ ਅਜਿਹੀ ਮਿਸਾਲ ਨਹੀਂ ਮਿਲਦੀ ਜਿਸ ਵਿੱਚ ਉਸਨੇ ਜਾਣ-ਬੁੱਝ ਕੇ ਆਪਣੇ ਹੱਥ ਖੂਨ ਨਾਲ ਰੰਗੇ ਹੋਣ। ਕੈਪਟਨ ਲਿਓਪੋਲਡ ਆਰਲਿਸ਼ ਆਪਣੀ ਲਿਖਤ ਟਰੈਵਲਜ਼ ਇਨ ਇੰਡੀਆ ਵਿੱਚ ਲਿਖਦਾ ਹੈ ਕਿ ਜੰਗ ਵਿੱਚ ਮਹਾਰਾਜਾ ਰਣਜੀਤ ਸਿੰਘ ਆਪਣੀਆਂ ਫੌਜਾਂ ਵਿੱਚ ਸਭ ਤੋਂ ਮੂਹਰੇ ਹੁੰਦਾ ਸੀ। ਦ੍ਰਿੜ ਇਰਾਦੇ ਅਤੇ ਸਹਿਨ ਸ਼ਕਤੀ ਵਿੱਚ ਉਸ ਦੀ ਪੂਰੀ ਪਰਜਾ ਵਿੱਚ ਉਸ ਦੇ ਬਰਾਬਰ ਕੋਈ ਨਹੀਂ ਸੀ। ਅਨਪੜ੍ਹ ਹੋਣ ਦੇ ਬਾਵਜੂਦ ਉਹ ਕਮਾਲ ਦੀਆਂ ਮਾਨਸਿਕ ਸ਼ਕਤੀਆਂ ਦਾ ਮਾਲਕ ਸੀ ਜੋ ਉਸ ਨੂੰ ਕੁਦਰਤ ਵੱਲੋਂ ਹੀ ਮਿਲੀਆਂ ਹੋਈਆਂ ਸਨ। ਇਤਿਹਾਸਕਾਰ W. G. Osborne The Court and Camp of Maharaja Ranjit Singh ਵਿੱਚ ਲਿਖਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਉਹਨਾਂ ਮਨੁੱਖਾਂ ਵਿੱਚੋਂ ਸੀ ਜਿਨ੍ਹਾਂ ਨੂੰ ਕੁਦਰਤ ਵਿਸ਼ੇਸ਼ਤਾ ਅਤੇ ਵਡਿਆਈ ਦੀ ਪ੍ਰਾਪਤੀ ਲਈ ਹੀ ਪੈਦਾ ਕਰਦੀ ਹੈ। ਉਹ ਲਿਖਦਾ ਹੈ ਕਿ ਬੇਸ਼ੱਕ ਮਹਾਰਾਜਾ ਰਣਜੀਤ ਸਿੰਘ ਜ਼ੋਰ ਅਤੇ ਰੋਹਬ ਦੇ ਨਾਲ ਰਾਜ ਕਰਦਾ ਸੀ, ਪਰੰਤੂ ਮੈਦਾਨੇ ਜੰਗ ਤੋਂ ਬਿਨਾਂ ਉਸਨੇ ਕਦੇ ਕਿਸੇ ਦੀ ਜਾਨ ਨਹੀਂ ਲਈ। ਅੰਗਰੇਜ਼ ਅਧਿਕਾਰੀ ਹਿਊਗਲ ਲਿਖਦਾ ਹੈ ਕਿ ਉਸਨੇ ਕਦੇ ਵੀ ਮਹਾਰਾਜਾ ਰਣਜੀਤ ਸਿੰਘ ਨੂੰ ਜਰੀ ਜਾਂ ਸਿਲਕ ਦੇ ਚਮਕਦਾਰ ਕੱਪੜਿਆਂ ਵਿੱਚ ਨਹੀਂ ਵੇਖਿਆ। ਮਹਾਰਾਜਾ ਕੋਹੇਨੂਰ ਨੂੰ ਵੀ ਵਿਸ਼ੇਸ਼ ਮੌਕਿਆਂ ਤੇ ਹੀ ਆਪਣੇ ਸਧਾਰਨ ਕੁੜਤੇ ਦੀ ਬਾਂਹ ਉੱਪਰ ਹੀ ਬੰਨ੍ਹਦਾ ਸੀ। ਇਤਿਹਾਸਕਾਰ ਸੈਯਦ ਵਹੀਦੁੱਦੀਨ ਲਿਖਦਾ ਹੈ ਕਿ ਹਰ ਜਿੱਤ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਹਾਰਨ ਵਾਲੇ ਰਾਜੇ ਅਤੇ ਉਸਦੇ ਪਰਿਵਾਰ ਨੂੰ ਵਧੀਆ ਜੀਵਨ ਜਿਉਣ ਲਈ ਜਗੀਰਾਂ ਜ਼ਰੂਰ ਦਿੰਦਾ ਸੀ। ਅੰਤ ਵਿੱਚ ਅੰਗਰੇਜ਼ ਅਧਿਕਾਰੀ ਲੈਫਟੀਨੈਂਟ ਕਰਨਲ ਸਟਾਈਲਬਾਕ ਆਪਣੀ ਕਿਤਾਬ ਦਾ ਪੰਜਾਬ ਵਿੱਚ ਮਹਾਰਾਜੇ ਦੇ ਖਜ਼ਾਨੇ ਬਾਰੇ ਕੁਝ ਜ਼ਿਕਰ ਕਰਦਾ ਹੈ। ਸਟਾਈਲਬਾਕ ਲਿਖਦਾ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਖਜ਼ਾਨੇ ਵਿੱਚ ਉਸ ਦੀ ਮੌਤ ਸਮੇਂ ਤਕਰੀਬਨ 8 ਕਰੋੜ ਨਗਦੀ ਜਾਂ ਇੰਨੇ ਹੀ ਕਰੋੜ ਪਾਉਂਡ ਸਨ। ਉਹ ਲਿਖਦਾ ਹੈ ਕਿ ਇਸ ਤੋਂ ਇਲਾਵਾ ਹੀਰੇ ਜਵਾਹਰਾਤ ਅਤੇ ਹੋਰ ਕੀਮਤੀ ਵਸਤਾਂ ਦਾ ਇੰਨਾ ਵੱਡਾ ਭੰਡਾਰ ਸੀ ਜੋ ਯੂਰਪ ਦੇ ਕਿਸੇ ਵੀ ਬਾਦਸ਼ਾਹ ਕੋਲ ਨਹੀਂ ਸੀ। ਦੋਸਤੋ, ਇਸ ਤਰ੍ਹਾਂ ਦੇ ਜਾਣਕਾਰੀ ਭਰਪੂਰ ਅਤੇ ਇਤਿਹਾਸਿਕ ਵੀਡੀਓਜ਼ ਦੇਖਣ ਲਈ ਚੈਨਲ ਰੰਗ ਪੰਜਾਬੀ ਨੂੰ ਸਬਸਕ੍ਰਾਈਬ।